देन डॉक्टर रिम्पर्स रिपल टेक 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 थैंक यू सर ये मतलब पता लग रहा है कि इसने एक स्पोर्ट्स बन गया तो देयर बीइंग जेनेस ऑफ द प्रेजेंट स्टूडेंट्स उतना ना सिमिलरली वन हॉस्टल फॉर द नर्सिस इज आल्सो इन द पाइपलाइन अदर बिल्डिंग्स आर आल्सो कमिंग अप वी आर ਦੇਖੋ ਜਦੋਂ ਆਪਾਂ ਮੈਡੀਕਲ ਕੁਆਲਿਟੀ ਦੀ ਗੱਲ ਕਰਦੇ ਆ ਨਾ ਜੀ ਉਹਦੇ ਚ ਨਾਰਮਲੀ ਆਪਾਂ ਗੱਲ ਕਰਦੇ ਆ ਆਪਰੇਸ਼ਨ ਥੀਟਰ ਦੀ ਆਪਾਂ ਗੱਲ ਕਰਦੇ ਆ ਜਿੱਥੇ ਪੇਸ਼ੈਂਟਸ ਨੂੰ ਰੇਡੀਓਥੈਰੇਪੀ ਲੱਗਣੀ ਆ ਜਾਂ ਉਹਨਾਂ ਦੇ ਹੋਰ ਲੇਬਰ ਰੂਮ ਦੀ ਗੱਲ ਕਰਦੇ ਆ ਐਮਰਜੈਂਸੀ ਦੀ ਗੱਲ ਕਰਦੇ ਆ ਬਰੇਚਾਂ ਦੀ ਗੱਲ ਕਰਦੇ ਆ ਲੇਕਿਨ ਇੱਥੇ ਜਿਹੜੇ ਕੰਮ ਕਰਨ ਵਾਲੇ ਆ ਚਾਹੇ ਉਹ ਮੈਡੀਕਲ ਸਟੂਡੈਂਟਸ ਆ ਟੀਚਰਸ ਆ ਜਾਂ ਜਿਹੜੇ ਪੈਰਾਮੈਡਿਕ ਦੇ ਸਟੂਡੈਂਟਸ ਆ ਉਨਾ ਸਾਰੇ ਵਾਸਤੇ ਜਿਹੜਾ ਹੈਗਾ ਉਹ ਖੁਦ ਹੈਲਦੀ ਹੋਣ ਉਹਦੇ ਵਾਸਤੇ ਜ਼ਰੂਰੀ ਹੈ ਕਿ ਉੱਥੇ ਨੀਚੇ ਪਲੇਗ੍ਰਾਉਂਡ ਹੋਣ ਜਿਸ ਤਰ੍ਹਾਂ ਤੁਸੀਂ ਮੇਰੇ ਬੱਚੇ ਦੇਖ ਰਹੇ ਹੋ ਕਿ ਲੇਟੈਸਟ ਜਿਹੜਾ ਹੈਗਾ ਉਹ ਬੈਡਮਿੰਟਨ ਕੋਰਡ ਹੈ ਇੱਧਰ ਬਾਸਕਟਬਾਲ ਜਿਹੜਾ ਹੈਗਾ ਜਿਮ ਹੈਗਾ ਹੈਲਥ ਵਾਸਤੇ ਆਊਟਡੋਰ ਜਿਹੜਾ ਹੈਗਾ ਫੁੱਟਬਾਲ ਦਾ ਕ੍ਰਿਕਟ ਦਾ ਔਰ ਬਾਸਕਟਬਾਲ ਦਾ ਆਊਟਡੋਰ ਜਿੰਨੇ ਸਟੇਡੀਅਮ ਆ ਗਿਆ ਬਾਹਰ ਆ ਗਿਆ ਪਹੁੰਚ ਗਿਆ ਤੇ ਇਹ ਸਾਰੀਆਂ ਸਪੋਰਟਸ ਫੈਸਿਲਿਟੀ ਜਿਹੜੀਆਂ ਹੈਗੀਆਂ ਇਹ ਬਹੁਤ ਜ਼ਰੂਰੀ ਹੈ ਜਿਹੜੇ ਮੈਡੀਕਲ ਸਟੂਡੈਂਟਸ ਆ ਉਹਨਾਂ ਦੇ ਵਿੱਚ ਵੀ ਤੁਸੀਂ ਦੇਖਿਆ ਕਿ ਜਿਹੜਾ ਹੈਗਾ ਸਟ्रेस ਹੁੰਦਾ ਹੈਗਾ ਦੇ ਆਰ ਸ ਜਦੋਂ ਬੱਚੇ ਆ ਕੇ ਇੱਥੇ ਖੇਡ ਕੇ ਜਾਣਗੇ ਉਹਨਾਂ ਦੀ ਰਿਟੈਂਸ਼ਨ ਪਾਵਰ ਵੀ ਵੱਧਦੀ ਹੈ ਔਰ ਤੁਸੀਂ ਚਾਹੇ ਉੱਪਰ ਇਸ ਤੋਂ TT ਦਾ ਬਣੇਗਾ TT ਖੇਡ ਰਹੇ ਹੋ ਔਰ ਬੈਡਮਿੰਟਨ ਖੇਡ ਰਹੇ ਹੋ ਜਾਂ ਜਿਮ ਕਰ ਰਹੇ ਹੋ ਤੁਹਾਡੀ ਬੇਸਿਕਲ ਸਟਰੈਂਥ ਤੁਹਾਡੀ ਕਨਸੈਂਟਰੇਸ਼ਨ ਵੱਧਦੀ ਹੈ ਆਫਟਰ ਆਲ ਜਦੋਂ ਆਪਾਂ ਸਰਜਰੀ ਕਰਦੇ ਆ ਦਾ ਸਟੇਬਿਲਟੀ ਆਫ ਦਾ ਹੈਂਡ ਕਹਿੰਦੇ ਆ ਸਰਜਰਪਾ ਉਹ ਵੀ ਇਹਦੇ ਨਾਲ ਵੱਧਦੀ ਹੈ ਸੋ ਇਹ ਸਾਰੇ ਜਿਹੜੇ ਕੋਣ ਆ ਸਾਡੇ ਜਿਹੜੇ ਬਟਿੰਗ ਦਾ ਟੂ ਵੀ ਡਾਕਟਰ ਜਾਂ ਡਾਕਟਰ ਜਿਹੜੇ ਬਣਗੇ ਸਾਡੇ ਉਹਨਾਂ ਦੇ ਵਿੱਚ ਸਾਰੀਆਂ ਕੁਆਲਿਟੀਜ਼ ਹੋਣੇ ਪੇਸ਼ੈਂਸ ਹੋਵੇ ਅੱਛਾ ਸਪੋਰਟਸਮੈਨ ਦੇ ਨਾਲ ਇੱਕ ਟੀਮ ਸਪਿਰਟ ਆਉਂਦੀ ਹੈ ਆਪਰੇਸ਼ਨ ਵੇਲੇ ਵੀ ਟੀਮ ਸਪਿਰਟ ਹੁੰਦੀ ਆ ਸੋ ਉਹ ਟੀਮ ਸਪਿਰਟ ਆਵੇ ਇਹ ਸਾਰੀਆਂ ਕੁਆਲਿਟੀਜ਼ ਵਾਸਤੇ ਜਿਹੜਾ ਹੈਗਾ ਇਹ ਬਹੁਤ ਅੱਛਾ ਇਨੀਸ਼ੀਏਟਿਵ ਹੈ ਸਾਡੇ ਮਾਨ ਸਰਕਾਰ ਦਾ ਸੋ ਇਹ ਸਾਰੇ ਜਿਹੜੇ ਹੁਣ ਬ੍ਰਾਂਡ ਅੰਬੈਸਡਰ ਬਣ ਕੇ ਰੰਗਲਾ ਪੰਜਾਬ ਦੇ ਸਰ ਉਹ ਜਿਹੜੇ ਪੰਜਾਬ ਦੇ ਰੱਖਣ ਪੁੱਤਰ ਬੰਦੇ हां बाकी जगह ते भी करेंगे जी मेडिकल कॉलेजेस क्योंकि बच्चे उथे पढ़दे हैगे उथे भी करेंगे उस तो बाद मेरी कोशिश है के जेड़े ऑलरेडी जेड़े मल्ला क्लिनिक है ओना दे विच वॉकिंग ट्रैक्स बनाने शुरू कीते है असि ਇਸੇ ਤਰ੍ਹਾਂ ਉਹਨਾਂ ਦੇ ਵਿੱਚ ਆਪਣਾ ਜਿਮ ਬਣਾਉਣੇ ਸ਼ੁਰੂ ਕੀਤੇ ਆ ਯੋਗਾ ਸੈਂਟਰ ਸ਼ੁਰੂ ਕੀਤੇ ਆ ਔਰ ਮੇਰੀ ਕੋਸ਼ਿਸ਼ ਆ ਕਿ ਇੱਥੇ ਵੀ ਜਿਹੜੇ ਬੱਚੇ ਆ ਨਾ ਵਾਸਤੇ ਵੀ ਜਿਹੜਾ ਇੱਕ ਯੋਗਾ ਟੀਚਰ ਜੇ ਨਹੀਂ ਆਂਦਾ ਪਹਿਲਾਂ ਤਾਂ ਇੱਕ ਯੋਗਾ ਦੀ ਕਲਾਸਿਸ ਵੀ ਸ਼ੁਰੂ ਕਰਨੀਆਂ ਸਾਡੇ ਵੀ ਅਨਫੋਰਚੂਨੇਟਲੀ ਇੱਥੇ ਵੀ ਇੱਕ ਸੈਕਟਰ 32 ਚ ਵੀ ਪੀਜੀਐਚਵੀ ਦੇ ਬੱਚੇ ਹਨ ਉਹ ਜਿਹੜਾ ਸੂ ਸਾਈਡ ਵਾਲੀ ਟ੍ਰੈਂਡੈਂਸੀ ਆ ਉਹਦੇ ਬਾਰੇ ਅਸੀਂ ਮੈਂਟਲ ਹੈਲਥ ਪਹੁੰਚ ਵੀ ਨਾ ਮਿਲਿਆ ਕਿ ਆ ਰਿਹਾ ਜਿਸ ਬਹੁਤ ਸਾਰੀਆਂ ਡੈਲੀਬ੍ਰੇਸ਼ਨਸ ਕੀਤੀਆਂ ਸਾਰੇ ਐਕਸਪਰਟਸ ਬੁਲਾ ਕੇ ਐਨ ਜੀਓਜ਼ ਬੁਲਾ ਕੇ ਜਿੰਨੇ ਵੀ ਸਟੇਕ ਹোলਡਰ ਆ ਸਾਰਿਆਂ ਨਾਲ ਗੱਲ ਕਰਦੇ ਆ ਦਾ ਕਰ ਰਿਹਾ ਹੈ ਕੋਈ ਜਿਹੜੇ ਮਰੀਜ਼ਾ ਉਹਨਾਂ ਨੂੰ ਵੀ ਮੰਗ ਹੈ ਕਿ ਸਰ ਤੋਂ ਕੁਝ ਸੁਵਿਧਾਵਾ ਮਿਲੇ ਜਦੋਂ ਜਦੋਂ ਐਸਡੀ ਵੀ ਕਰਾਇਆ ਜਾਂ ਕਿੰਨਾ ਹਾਂ ਉਹ ਵੀ ਉਹਨਾਂ ਦਾ ਵੀ ਕਰ ਰਹੇ ਆ ਜੀ ਉਹਨਾਂ ਵਾਸਤੇ ਤਾਂ ਉਚੇਚੇ ਤੌਰ ਦੇ ਉੱਤੇ ਮੈਂ ਪਟਿਆਲੇ ਦੇ ਵਿੱਚ ਇੱਕ ਨਾ ਸਕਿੱਲ ਡਿਵੈਲਪਮੈਂਟ ਸੈਂਟਰ ਸ਼ੁਰੂ ਕਰਾਇਆ ਸੋ ਮੇਰੀ ਕੋਸ਼ਿਸ਼ ਹੈ ਕਿ ਜਿਹੜਾ ਵੀ ਨਸ਼ਾ ਛੱਡਣ ਵਾਸਤੇ ਆਵੇ ਉਹਨੂੰ ਸੀ ਕੋਈ ਨਾ ਕੋਈ ਸਕਿੱਲ ਸਿਖਾ ਕੇ ਉੱਥੋਂ ਉਹਦੇ ਨਾਲ ਕਨੈਕਟ ਕਰਕੇ ਕੋਈ ਨਾ ਕੋਈ ਕੰਮ ਸਿਖਾ ਕੇ ਫਿਰ ਉਹਨੂੰ ਕੰਮ ਸ਼ੁਰੂ ਕਰਾਉਣਾ ਸੀ ਉਹਦਾ ਬਲਣਾ ਇਹ ਬੜੀ ਕੋਸ਼ਿਸ਼ ਕਰਦੇ ਆਂ Get <laughs>